ਜੋੜ ਮੇਲਾ ਮਨਾਉਂਦੇ ਹੋਏ ਗੀਤ ਸੰਗੀਤ ਦਾ ਪ੍ਰੋਗਰਾਮ ਪਾਤਸ਼ਾਹ ਜੀ ਆਰੰਭ ਹੋਣ ਲੱਗਾ ਹੈ, ਸ਼ੁਰੂ ਹੋਣ ਲੱਗਾ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨੀ।
ਵੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਤੇ ਨਾਚ ਤੁਸੀਂ ਜਿਹੜਾ ਵਾ ਉਹ ਬੱਚੀਆਂ ਦਾ ਕਰਵਾ ਰਹੇ ਵੀ ਸਿੱਖਾਂ ਦੀਆਂ ਬੱਚੀਆਂ ਦਾ।
ਬਿਲਕੁਲ।
ਇਹ ਲਾਹਣਤ ਆਈਆਂ। ਵੀਰ ਸਿੰਘ ਹੋਣੀ ਗਏ ਸੀ ਅਕਾਲ ਤਖਤ ਸਾਹਿਬ, ਉਹਨਾਂ ਨੂੰ ਮਾਫੀ ਮਿਲ ਗਈ। ਹੁਣ ਇਹ ਗ੍ਰੰਥੀ ਸਿੰਘ ਨੇ ਉੱਥੇ ਜਾਣਾ, ਇਹਨੂੰ ਵੀ ਅਕਾਲ ਤਖਤ ਸਾਹਿਬ ਤੋਂ ਮਾਫੀ ਮਿਲ ਜਾਣੀ। ਜਿਹੜਾ ਛੋਟੇ ਹਾਥੀ 'ਚ ਗੋਹੇ ਨਾਲ ਜਿਹੜਾ ਲਿਬੜਿਆ ਛੋਟਾ ਹਾਥੀ, ਉਹਦੇ ਵਿੱਚ ਮਹਾਰਾਜ ਸਾਹਿਬ ਦਾ ਸਰੂਪ ਲੈ ਕੇ ਆਇਆ, ਮਾਫੀ ਉਹਨੂੰ ਵੀ ਮਿਲ ਜਾਣੀ।
ਐਤਵਾਰ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਤੀਆਂ ਦਾ ਤਿਉਹਾਰ ਮਨਾਉਂਦੇ ਹੋਏ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਇਸ ਵਕਾਰ ਜੀ ਦੇ ਚਰਨਾਂ ਦੇ ਆਸਰਾ ਲੈ ਕੇ ਪਾਤਸ਼ਾਹ ਜੀ ਆਪ ਜੀ ਦੇ ਸਥਾਨ ਦਾ।
ਫਿਰ ਅਸੀਂ ਕਹਿੰਦੇ ਵੀ ਲੋਕੀ ਨਾ ਸਾਡਾ ਗ੍ਰੰਥੀ ਸਿੰਘਾਂ ਦਾ, ਪਾਠੀ ਸਿੰਘਾਂ ਦਾ, ਅਖੰਡ ਪਾਠੀ ਸਿੰਘਾਂ ਦਾ ਸਤਿਕਾਰ ਨਹੀਂ ਕਰਦੇ। ਤੇ ਕੰਮ ਤੇ ਅਸੀਂ ਛਿੱਤਰਾਂ ਵਾਲੇ ਕਰ ਰਹੇ ਹਾਂ ਤੇ ਲੋਕੀ ਸਾਡਾ ਸਤਿਕਾਰ ਕਿੱਦਾਂ ਕਰਨ?
ਗੁਰਸਿੱਖੀ ਜੀਵਨ ਬਖਸ਼ਣਾ, ਅੰਮ੍ਰਿਤ ਵੇਲੇ ਦਾ ਜਾਗਣਾ, gurbani ਦਾ ਪਿਆਰ ਬਖਸ਼ਣਾ।
ਫਿਰ ਅਸੀਂ ਕਹਿੰਦੇ ਵੀ ਲੋਕੀ ਨਾ ਸਾਡਾ ਗ੍ਰੰਥੀ ਸਿੰਘਾਂ ਦਾ, ਪਾਠੀ ਸਿੰਘਾਂ ਦਾ, ਅਖੰਡ ਪਾਠੀ ਸਿੰਘਾਂ ਦਾ ਸਤਿਕਾਰ ਨਹੀਂ ਕਰਦੇ। ਤੇ ਕੰਮ ਤੇ ਅਸੀਂ ਛਿੱਤਰਾਂ ਵਾਲੇ ਕਰ ਰਹੇ ਹਾਂ ਤੇ ਲੋਕੀ ਸਾਡਾ ਸਤਿਕਾਰ ਕਿੱਦਾਂ ਕਰਨ?
ਬਿਲਕੁਲ।
ਹੁਣ ਇਹ ਤੀਆਂ ਦਾ ਮੇਲਾ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਗਈ।
ਜੀ। ਜੀ।
ਅਰਦਾਸ ਬੇਨਤੀ ਕੀਤੀ ਕਿ ਮਹਾਰਾਜ ਬੱਚੀਆਂ ਨੇ ਨੱਚਣਾ ਆ ਤੇ ਕਿਰਪਾ ਕਰੋ, ਮੇਲਾ ਜਿਹੜਾ ਆਰੰਭ ਕਰਨ ਦੀ ਤੇ ਆਗਿਆ ਦਿਓ।
ਜੀ, ਬਿਲਕੁਲ।
ਅੱਛਾ, ਉੱਥੇ ਅਰਦਾਸ ਬੇਨਤੀ ਕਰਕੇ ਗੰਦੇ ਗੰਦੇ ਗੀਤ ਲਾਏ ਗਏ।
ਜੀ।
ਸਾਡੀਆਂ ਸਿੱਖਾਂ ਦੀਆਂ ਬੱਚੀਆਂ ਨੇ ਭੰਗੜੇ ਪਾਏ, ਨਾਚ ਕੀਤਾ। ਕਿੱਡੀ ਦੁਖਦਾਇਕ ਇਹ ਘਟਨਾ ਕਹਿ ਸਕਦੇ ਆ, ਕਿੰਨੀ ਨਿੰਦਣਯੋਗ ਗੱਲ ਆ ਵੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਤੇ ਨਾਚ ਤੁਸੀਂ ਜਿਹੜਾ ਵਾ ਉਹ ਬੱਚੀਆਂ ਦਾ ਕਰਵਾ ਰਹੇ ਵੀ ਸਿੱਖਾਂ ਦੀਆਂ ਬੱਚੀਆਂ ਦਾ।
ਬਿਲਕੁਲ।
ਇਹ ਲਾਹਣਤਾਂ ਆਈਆਂ। ਫਿਰ ਹੁਣ ਉਹ ਗ੍ਰੰਥੀ ਸਿੰਘ ਵੀ ਜਿੱਦਾਂ ਵੀਰ ਸਿੰਘ ਹੋਣੀ ਗਏ ਸੀ ਅਕਾਲ ਤਖਤ ਸਾਹਿਬ, ਉਹਨਾਂ ਨੂੰ ਮਾਫੀ ਮਿਲ ਗਈ। ਹੁਣ ਇਹ ਗ੍ਰੰਥੀ ਸਿੰਘ ਨੇ ਉੱਥੇ ਜਾਣਾ, ਇਹਨੂੰ ਵੀ ਅਕਾਲ ਤਖਤ ਸਾਹਿਬ ਤੋਂ ਮਾਫੀ ਮਿਲ ਜਾਣੀ। ਜਿਹੜਾ ਛੋਟੇ ਹਾਥੀ 'ਚ ਗੋਹੇ ਨਾਲ ਜਿਹੜਾ ਲਿਬੜਿਆ ਛੋਟਾ ਹਾਥੀ, ਉਹਦੇ ਵਿੱਚ ਮਹਾਰਾਜ ਸਾਹਿਬ ਦਾ ਸਰੂਪ ਲੈ ਕੇ ਆਇਆ, ਮਾਫੀ ਉਹਨੂੰ ਵੀ ਮਿਲ ਜਾਣੀ।
ਜੀ।
ਵੀ ਅਕਾਲ ਤਖਤ ਸਾਹਿਬ ਨੂੰ ਨਾ ਇਹਨਾਂ ਲੋਕਾਂ ਨੇ ਖੇਡ ਬਣਾ ਲਿਆ। ਅਸਲ ਵਿੱਚ ਗੱਲ ਸਹਿ ਦੀ ਨਹੀਂ, ਗੱਲ ਪਹਿ ਦੀ ਆ। ਇੱਕ ਵਾਰੀ ਪਹਿ ਬਣ ਗਿਆ, ਫਿਰ ਸਾਰਿਆਂ ਨੇ ਉਸੇ ਲਈ ਹੁਣ ਤੁਰੇ ਜਾਣਾ।
ਪਹਿਆ ਮਤਲਬ ਕੀ, ਇੱਕ ਵਾਰੀ ਟੰਗਣਾ ਚਾਹੀਦਾ ਇੱਕ ਅੱਧਾ ਫਿਰ?
ਹਾਂ, ਏਦਾਂ ਹੋਣਾ ਚਾਹੀਦਾ ਜੀ। ਜੇ ਉਹ ਟੰਗੇ ਹੁਣ ਆ ਇਹ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਉਹਨਾਂ ਨੇ ਇੱਕ ਬੀਬੀ ਰੇੜ੍ਹੀ। ਹੁਣ ਆ ਕਿੱਡੇ ਵਧੀਆ ਵਧੀਆ ਜਿਹੜੇ ਹੈਗੇ ਆ, ਮੈਡ ਸੰਧੂ, ਉਹ ਵੀ ਕਿੱਡਾ ਵਧੀਆ ਕੰਮ ਕਰਨ ਲੱਗ ਪਿਆ, ਉਹ ਵੀ ਨਿਤਨੇਮ ਕਰਨ ਲੱਗ ਪਿਆ ਹੁਣ।
ਜੀ।
ਛਿੱਤਰ ਦਾ ਡਰ ਆ ਨਾ।
ਬਿਲਕੁਲ।
ਹੁਣ ਮੈਡ ਸੰਧੂ ਵਰਗੇ ਵੀ ਨਿਤਨੇਮ ਕਰਨ ਲੱਗ ਪਏ ਆ। ਤੇ ਕਿੰਨਾ ਜ਼ਿਆਦਾ ਗੰਦ ਕਹਿ ਲਈਏ ਵੀ ਘਟ ਗਿਆ ਸੋਸ਼ਲ ਮੀਡੀਆ ਤੋਂ ਜਿੱਦਣ ਦੀ ਕੰਚਨ ਕੁਮਾਰੀ ਸਿੰਘਾਂ ਨੇ ਮਾਰੀ ਆ।
ਜੀ।
ਸੋ ਇਦਾਂ ਹੀ ਜਿਹੜਾ ਹੋਣਾ ਚਾਹੀਦਾ ਵਾ, ਤਾਂ ਹੀ ਠੱਲ ਪੈ ਸਕਦੀ ਆ। ਬਾਕੀ ਤੀਆਂ ਦਾ ਜਿਹੜਾ ਤਿਉਹਾਰ ਹੈ ਨਾ, ਇਹਦੇ ਨਾਲ ਸਿੱਖਾਂ ਦਾ ਸਬੰਧ ਹੈਗਾ ਆ, ਇਹ ਨਹੀਂ ਕਿ ਸਿੱਖਾਂ ਦਾ ਸਬੰਧ ਨਹੀਂ ਹੈਗਾ। ਇਹ ਸ਼ੁਰੂ ਕਿਹਨੇ ਕੀਤਾ ਸੀ? ਹਾਂ। ਇਹ ਸ਼ੁਰੂ ਕੀਤਾ ਸੀ ਮੁਗਲਾਂ ਨੇ। ਜੀ। ਮੁਸਲਮਾਨ ਆਉਂਦੇ ਸੀ, ਉਹ ਮੁਗਲ ਲੋਕ ਆਉਂਦੇ ਸੀ ਜੀ। ਸਾਉਣ ਦੇ ਮਹੀਨੇ ਵਿੱਚ। ਉਹਨਾਂ ਨੇ ਪੰਜਾਬ ਦੇ ਵਿੱਚ ਆ ਜਾਣਾ, ਇੱਕ ਪਿੰਡ ਨੂੰ ਉਹਨਾਂ ਨੇ ਘੇਰਾ ਪਾ ਲੈਣਾ ਤੇ ਐਤਵਾਰ ਦਾ ਦਿਨ ਉਹ ਚੁਣ ਲੈਂਦੇ ਸੀ। ਜੀ। ਤੇ ਉਹਨਾਂ ਨੇ ਸਾਰੇ ਪਿੰਡ ਢੰਡੋਰਾ ਦੇ ਦੇਣਾ ਵੀ ਜਿਹੜੀਆਂ 50 ਸਾਲ ਤੋਂ ਥੱਲੇ ਥੱਲੇ ਬੱਚੀਆਂ ਹੈ ਨਾ, ਔਰਤਾਂ ਆ ਜਿਹੜੀਆਂ, ਉਹ ਪਿੰਡ ਦੀ ਸੱਥ ਵਿੱਚ ਜਿਹੜੇ ਆ ਪਹੁੰਚ ਜਾਓ। ਉਹ ਫਿਰ ਸਾਰੀਆਂ ਬੱਚੀਆਂ ਜਿਹੜੀਆਂ 50 ਸਾਲਾਂ ਤੋਂ ਥੱਲੇ ਹੁੰਦੀਆਂ ਸੀ, ਔਰਤਾਂ, ਬੀਬੀਆਂ, ਬੱਚੀਆਂ, ਉਹ ਉੱਥੇ ਪਹੁੰਚ ਜਾਂਦੀਆਂ ਹੁੰਦੀਆਂ ਸੀ। ਫਿਰ ਮੁਗਲ ਉਹਨਾਂ ਸਾਰੀਆਂ ਬੱਚੀਆਂ ਨੂੰ ਨਗਨ ਕਰਵਾ ਲੈਂਦੇ ਸੀ, ਉਹਨਾਂ ਦੇ ਬਸਤਰ ਜਿਹੜੇ ਉਹ ਉਤਾਰ ਦਿੱਤੇ ਜਾਂਦੇ। ਨਗਨ ਕਰਵਾ ਕੇ ਸਾਡੀਆਂ ਬੱਚੀਆਂ ਨੂੰ, ਸਾਡੀਆਂ ਧੀਆਂ ਦਾ ਨਾਚ ਕਰਾਇਆ ਜਾਂਦਾ ਸੀ। ਫਿਰ ਮੁਗਲ ਵੇਖਦੇ ਹੁੰਦੇ ਵੀ ਜਿਹੜੀ ਉਹਨਾਂ ਨੂੰ ਸਭ ਤੋਂ ਵਧੀਆ ਲੱਗੇ, ਨੱਚਦੀ ਸਭ ਤੋਂ ਵਧੀਆ ਲੱਗੇ, ਸੋਹਣੀ ਲੱਗੇ, ਜੀ। ਉਹਨੂੰ ਚੁੱਕ ਕੇ ਲੈ ਜਾਂਦੇ ਸੀ ਤੇ ਉਹਦੇ ਨਾਲ ਗਲਤ ਹਰਕਤਾਂ ਉਸ ਬੱਚੀ ਦੇ ਨਾਲ, ਉਸ ਧੀ ਦੇ ਨਾਲ ਕੀਤੀਆਂ ਜਾਂਦੀਆਂ ਸੀ। ਤੇ ਸਿੱਖਾਂ ਦਾ ਸਬੰਧ ਇਹਦੇ ਨਾਲ ਇਸ ਤਰ੍ਹਾਂ ਵਾ, ਫਿਰ ਜਦੋਂ ਸਿੱਖਾਂ ਨੂੰ ਪਤਾ ਲੱਗਦਾ ਸੀ ਨਾ ਵੀ ਫਲਾਣੇ ਪਿੰਡ ਨੂੰ ਮੁਗਲਾਂ ਨੇ ਆ ਕੇ ਘੇਰਾ ਪਾਇਆ, ਉੱਥੇ ਬੱਚੀਆਂ ਦਾ ਨਾਚ ਕਰਵਾਇਆ ਜਾ ਰਿਹਾ ਨਗਨ ਕਰਕੇ, ਤੇ ਮੁਗਲ ਚੁੱਕ ਕੇ ਲੈ ਜਾਂਦੇ, ਉਹਨਾਂ ਦੇ ਨਾਲ ਬਾਅਦ ਵਿੱਚ ਗਲਤ ਹਰਕਤਾਂ ਕਰਦੇ। ਜਦੋਂ ਸਿੰਘਾਂ ਨੂੰ ਪਤਾ ਲੱਗਦਾ ਸੀ, ਸਿੰਘ ਪਿੰਡ ਨੂੰ ਆ ਕੇ ਘੇਰਾ ਪਾਉਂਦੇ ਸੀ, ਮੁਗਲਾਂ ਨੂੰ ਛਿੱਤਰ ਫੇਰਦੇ ਸੀ, ਉਹਨਾਂ ਦੇ ਮੂੰਹ ਕਾਲੇ ਕਰਦੇ ਸੀ, ਗਲਾਂ 'ਚ ਜੁੱਤੀਆਂ ਦੇ ਹਾਰ ਪਵਾ ਕੇ ਡਾਂਗਾਂ ਫੇਰ ਫੇਰ ਕੇ ਉਸ ਪਿੰਡ ਵਿੱਚੋਂ ਮੁਗਲਾਂ ਨੂੰ ਭਜਾਇਆ ਕਰਦੇ ਸੀ ਸਿੱਖ। ਸਿੱਖਾਂ ਦਾ ਆਹ ਸਬੰਧ ਆ ਇਹਦੇ ਨਾਲ, ਨਾ ਕਿ ਆਪਣੇ ਬੱਚੀਆਂ ਦਾ ਨਾਚ ਕਰਵਾ ਦੇਣਾ। ਨਾਚ ਕਰਵਾਉਣਾ ਜਿਹੜਾ ਏ, ਇਹ ਸਿੱਖਾਂ ਦੇ ਨਾਲ ਇਹ ਤੀਆਂ ਦੇ ਤਿਉਹਾਰ 'ਚ ਕੋਈ ਸਬੰਧ ਨਹੀਂ ਹੈਗਾ।
ਪਹਿਲਾਂ ਵੀ ਹੋ ਚੁੱਕੀਆਂ ਐ ਤੇ ਕੁਝ ਲੋਕ ਨਾ ਇਸ ਗੱਲ ਤੇ ਇਤਰਾਜ਼ ਜਤਾਉਂਦੇ ਕਿ ਇਹ ਬਾਬੇ ਆਪ ਦਾ ਇਤਿਹਾਸ ਨਵਾਂ ਹੀ ਕੱਢ ਕੇ ਬਹਿ ਜਾਂਦੇ ਆ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਸੀ।
ਨਹੀਂ, ਤੁਸੀਂ ਪੜ੍ਹੋ ਜੀ, ਇਹ ਸਾਰੇ ਥਾਂ ਤੇ ਲਿਖਿਆ ਹੋਇਆ ਸਾਡੇ ਵਡੇਰਿਆਂ ਨੇ, ਐਵੇਂ ਥੋੜ੍ਹਾ। ਹੁਣ ਬੜੇ ਸਾਡੇ ਇਤਿਹਾਸ ਆ ਜੀ, ਜਿਹੜੇ ਸਿੱਖ ਯੋਧਿਆਂ ਨੇ ਕਿੱਦਾਂ ਹਿੰਦੁਸਤਾਨ ਦੀਆਂ ਬਹੂ ਬੇਟੀਆਂ ਗਜਨੀ ਦੇ ਬਾਜ਼ਾਰਾਂ ਵਿੱਚੋਂ ਛੁਡਾ ਕੇ ਲਿਆਉਂਦੇ ਰਹੇ।
ਬਿਲਕੁਲ।
ਤੇ ਇਹ ਗੱਲ ਇਹ ਨਹੀਂ ਹੈ ਕਿ ਗੱਲ ਝੂਠੀ ਹੈ, ਅਸਲ ਸੱਚਾਈ ਇਹ ਆ ਵੀ ਇਹ ਲੋਕੀ ਕਹਿੰਦੇ ਆ ਵੀ ਇਹ ਤੇ ਸਾਡਾ ਸੱਭਿਆਚਾਰ ਆ, ਤੁਸੀਂ ਕਿਉਂ ਆਪਣੇ ਕੋਲੋਂ ਕਹਾਣੀਆਂ ਬਣਾ ਰਹੇ ਹੋ?
ਹਾਂ, ਹਾਂ।
ਉਹ ਅਸਲ ਵਿੱਚ ਜਿਨ੍ਹਾਂ ਨੇ ਉਹ ਗੰਦ ਹੀ ਖਾਣਾ ਹੁੰਦਾ, ਗੰਦ ਦੇ ਵਿੱਚ ਹੀ ਨੱਚਣਾ ਟੱਪਣਾ ਹੁੰਦਾ, ਉਹੀ ਲੋਕ ਏਦਾਂ ਦੀਆਂ ਗੱਲਾਂ ਕਰਦੇ ਆ। ਬਾਕੀ ਇਹ ਆ ਵੀ ਸਾਡਾ ਇਤਿਹਾਸ ਪੜ੍ਹੋ, ਅਸੀਂ ਉਹ ਲੋਕ ਆ, ਅਸੀਂ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਟਕੇ ਟਕੇ ਦੇ ਵਿਕਦੀਆਂ ਹੋਈਆਂ ਹਿੰਦੁਸਤਾਨ ਦੀਆਂ ਬਹੂ ਬੇਟੀਆਂ ਨੂੰ ਛੁਡਾ ਕੇ ਲਿਆਉਂਦੇ ਰਹੇ ਆਂ। ਜੀ। ਤੇ ਅੱਜ ਸਾਡੀਆਂ ਬਹੂ ਬੇਟੀਆਂ ਤੇ ਕਿੱਦਾਂ ਸੱਥਾਂ ਦੇ ਵਿੱਚ ਸਿੱਖਾਂ ਦੀਆਂ ਬੱਚੀਆਂ ਨੱਚਦੀਆਂ ਪਈਆਂ।
ਬਾਬਾ ਜੀ ਵੱਲੋਂ ਅਰਦਾਸ ਕਰਨੀ, ਫਿਰ ਇੱਕ ਨਾਲ ਹੋਰ ਕਲਿੱਪ ਚੱਲ ਰਹੀ ਹੈ ਜਿਹਦੇ ਵਿੱਚ ਬਾਬਾ ਜੀ 100-100 ਰੁਪਈਆ ਇਕੱਠਾ ਵੀ ਕਰ ਰਹੇ ਉਹਨਾਂ ਲੋਕਾਂ ਤੋਂ। ਕੀ ਸਾਡੇ ਵਾਸਤੇ ਪੈਸਾ ਜ਼ਰੂਰੀ ਹੋ ਗਿਆ?
ਬਿਲਕੁਲ, ਕਈ ਲੋਕ ਹੈ ਆ ਜੀ ਜਿਨ੍ਹਾਂ ਨੇ ਪੈਸੇ ਹੀ ਮੁੱਖ ਰੱਖਿਆ। ਇੱਥੇ ਏਦਾਂ ਦੇ ਗ੍ਰੰਥੀ ਸਿੰਘ ਵੀ ਹੈਗੇ ਆ, 100 ਰੁਪਈਆ ਦੇ ਕੇ ਤੇ ਭਾਵੇਂ ਜਿਹੜੀ ਮਰਜ਼ੀ ਕੰਮ ਦੀ ਅਰਦਾਸ ਕਰਵਾ ਲਓ, ਭਾਵੇਂ ਚਿੱਟਾ ਵੇਚਣ ਦੀ ਅਰਦਾਸ ਕਰਵਾ ਲਓ ਕਿ ਮਹਾਰਾਜ ਚਿੱਟਾ ਵੇਚਣਾ। ਇੱਥੇ 200 ਰੁਪਈਆ ਦੇ ਕੇ ਤੇ ਭਾਵੇਂ ਭੁੱਕੀ ਦੀ ਅਰਦਾਸ ਕਰਵਾਈ ਜਾਓ ਕਿ ਭੁੱਕੀ ਵੇਚਿਆ ਕਰਨੀ। ਇੱਥੇ 500 ਰੁਪਈਆ ਦੇ ਕੇ ਭਾਵੇਂ ਸਮੈਕ ਦੀ ਜਿਹੜੀ ਮਰਜ਼ੀ ਅਰਦਾਸ ਕਰਵਾਈ ਜਾਓ। ਵਾਧੂ ਹੈਗੇ ਗ੍ਰੰਥੀ ਸਿੰਘ ਜਿਨ੍ਹਾਂ ਨੇ ਪੈਸਾ ਹੀ ਅੱਗੇ ਰੱਖਿਆ, ਗੁਰੂ ਸਾਹਿਬ ਨੂੰ ਪਿੱਛੇ ਛੱਡਿਆ ਹੋਇਆ। ਏਦਾਂ ਦੇ ਵੀ ਗ੍ਰੰਥੀ ਸਿੰਘ ਹੈਗੇ।
ਇਹ ਤੇ ਐਕਸ਼ਨ ਕੌਣ ਲਊਗਾ?
ਇਹ ਤੇ ਐਕਸ਼ਨ ਲੈਣਾ ਚਾਹੀਦਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਵੀ ਹੁਣ ਜਿਹੜੀ ਅਰਦਾਸ ਹੋਈ ਆ, ਵੇਖੋ ਇੱਕ ਬਹੁਤ ਵੱਡੀ ਗਲਤੀ ਹੈ, ਜੇ ਆਪਾਂ ਕਹਿ ਲਈਏ ਨਾ ਕਿ ਬੜੀ ਛੋਟੀ ਜਿਹੀ ਗਲਤੀ ਹੈ, ਇਹ ਬੜੀ ਵੱਡੀ ਗਲਤੀ ਹੈ। ਹੁਣ ਅੱਜ ਇਹਨਾਂ ਨੇ ਕੀਤਾ ਆ, ਕੱਲ ਨੂੰ ਹੋਰ ਵੀ ਕੋਈ ਗ੍ਰੰਥੀ ਸਿੰਘ ਕਰੂ, ਕਿਉਂਕਿ ਉਹਨੂੰ ਪਤਾ ਲੱਗ ਜਾਣਾ ਵੀ ਫਿਰ ਕਿਹੜੀ ਗੱਲ ਆ, ਉਹ ਫਲਾਣੇ ਨੇ ਵੀ ਤੇ ਮਾਫੀ ਮੰਗ ਹੀ ਲਈ, ਉਹਨੂੰ ਵੀ ਤੇ ਮਾਫੀ ਦੇ ਹੀ ਦਿੱਤੀ ਆ।
ਸਵਾਲ ਇੱਥੇ ਹੀ ਆ।
ਫਲਾਣੇ ਨੇ ਵੀ ਮਾਫੀ ਮੰਗੀ ਤੇ ਮਾਫੀ ਉਹਨੂੰ ਵੀ ਮਿਲ ਹੀ ਗਈ ਆ। ਫਲਾਣੇ ਨੇ ਮੰਗੀ, ਉਹਨੇ ਗੀਤ ਗਾ ਕੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੇ ਗੰਦੇ ਗੀਤ ਗਾਏ, ਲੋਕਾਂ ਨੂੰ ਨਚਾਇਆ, ਆਪ ਨੱਚਿਆ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਮਾਫੀ ਦੇ ਹੀ ਦਿੱਤੀ। ਫਿਰ ਲੋਕਾਂ ਨੇ ਕਹਿਣਾ ਕੋਈ ਗੱਲ ਨਹੀਂ, ਕਰੋ, ਗਲਤੀਆਂ ਹੁੰਦੀਆਂ, ਫਿਰ ਕਿਹੜੀ ਗੱਲ ਆ, ਅਕਾਲ ਤਖਤ ਸਾਹਿਬ ਤੋਂ ਮਾਫੀ ਮਿਲ ਜਾਂਦੀ ਆ। ਅਕਾਲ ਤਖਤ ਸਾਹਿਬ ਨੂੰ ਇਹਨਾਂ ਲੋਕਾਂ ਨੇ ਅੱਜ ਦੇ ਸਮੇਂ 'ਚ ਇੱਕ ਖੇਡ ਬਣਾ ਕੇ ਰੱਖ ਦਿੱਤਾ, ਮਜ਼ਾਕ ਜਿਹਾ ਬਣਾ ਕੇ ਰੱਖ ਦਿੱਤਾ, ਜਿਹੜਾ ਮਰਜ਼ੀ ਗਲਤੀ ਕਰਦਾ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣ ਲੱਗ ਪੈਂਦਾ।
ਜੀ।
ਪਰ ਜੇ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਜੇ ਅੱਜ ਹੁੰਦੇ ਤੇ ਅੱਜ ਜਿੱਦਾਂ ਸ਼ਹੀਦੀ ਪੁਰਬਾਂ ਤੇ ਸ਼ਤਾਬਦੀਆਂ ਤੇ ਗੀਤ ਗਾਏ ਜਾਂਦੇ, ਤੀਆਂ ਦਾ ਆ ਪ੍ਰੋਗਰਾਮ ਬੱਚੀਆਂ ਦਾ ਸ਼ੁਰੂ ਕਰਨ ਲੱਗਿਆ, ਨਾਚ ਕਰਵਾਉਣ ਤੋਂ ਪਹਿਲਾਂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਜਾਂਦੀ, ਤੇ ਅਕਾਲੀ ਬਾਬਾ ਫੂਲਾ ਸਿੰਘ ਨੇ ਮਾਫ ਥੋੜਾ ਕਰਨਾ।
ਹਾਂ।
ਉਹਨਾਂ ਕਹਿਣਾ ਲੈ ਕੇ ਆਓ।
ਹਾਂ, ਉਹਨਾਂ ਮਹਾਰਾਜਾ ਰਣਜੀਤ
ਜੇ ਮਹਾਰਾਜਾ ਰਣਜੀਤ ਸਿੰਘ ਨੇ ਨਾਚੀ ਦਾ ਨਾਚ ਵੇਖਿਆ ਤੇ ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ ਇਮਲੀ ਦੇ ਦਰਖਤ ਦੇ ਨਾਲ ਬੰਨ੍ਹ ਕੇ ਕੋਰਡੇ ਮਾਰ ਕੇ ਸਜ਼ਾ ਦਿੱਤੀ ਜਾਊਗੀ।
ਵਾਹ।
ਤੇ ਅਕਾਲੀ ਬਾਬਾ ਫੂਲਾ ਸਿੰਘ ਨੇ ਇਹਨਾਂ ਲੋਕਾਂ ਨੂੰ ਕਦੇ ਮਾਫ ਕਰਨਾ ਸੀ? ਜੁੱਤੀ ਫੇਰਨੀ ਸੀ, ਡਾਂਗ ਫੇਰਨੀ ਸੀ ਰੀਝ ਦੇ ਨਾਲ ਵੀ ਆਉਣ ਵਾਲੇ ਸਮੇਂ 'ਚ ਗਲਤੀ ਕੋਈ ਨਾ ਕਰੇ।